ਇਹ ਖੁੱਲ ਜਾਣੀ ਹੋ।
ਤੇ ਚਲੋ ਖੁੱਲ ਜੂ ਤੇ ਉਹ ਤੁਹਾਡੀ ਮਰਜ਼ੀ।
ਫਿਰ
ਫਿਰ ਜੋ ਕਰਨਾ ਉਹ ਕਰ।
ਕੋਸ਼ਿਸ਼ ਕਰ, ਬੂਹਾ ਖੋਲ।
ਖੋਲ ਬੂਹਾ, ਖੋਲ ਮੇਰਾ ਵੀਰ, ਖੋਲ ਤੂੰ, ਕੋਈ ਨਹੀਂ।
ਭਰਾ ਵਾ ਸਾਡਾ।
ਨਹੀਂ, ਬਹਿਰੇ ਨਹੀਂ ਬਾਊ।
ਬੂਹਾ ਖੋਲ।
ਨਹੀਂ ਭਾਜੀ, ਮੈਂ ਆਇਆ।
ਬਸ ਮੇਰੀ ਖੋਲੀ।
ਨਹੀਂ ਭਾਜੀ, ਜਾਓ।
ਖੋਲ ਮੇਰਾ ਵੀਰ।
ਨਹੀਂ, ਬੂਹਾ ਨਹੀਂ ਖੁੱਲਣਾ, ਮੈਨੂੰ ਪਤਾ ਹੀ ਨਹੀਂ, ਮੈਨੂੰ ਆਪ ਨਹੀਂ।
ਬੂਹਾ ਕਿਉਂ ਨਹੀਂ ਖੋ- ਯਾਰ ਅ, ਆਪਣਾ ਇਹਦਾ ਨਾਂ ਕੀ ਆ?
ਖੋਲ ਮੇਰਾ ਵੀਰ ਬੂਹਾ।
ਬਾਊ, ਬਾਊ।
ਬਾਊ।
ਭਾਜੀ, ਮੈਨੂੰ ਆਪ ਨਹੀਂ ਪਤਾ, ਮੈਂ ਤੇ ਆਪ ਇੱਥੇ ਨਿਕਲਣ ਡਿਆ ਮੇਰਾ ਸਭ ਕੁਝ।
ਲੈਟਰਿਨ ਬਾਥਰੂਮ ਵਿੱਚ ਹੀ ਆ ਸਾਰਾ।
ਸਾਰਾ ਕੁਝ ਤੇਰਾ।
ਹਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤੇ ਆਪ ਇੱਥੇ।
ਹਮ, ਪਿਆਰੇ ਦੋਸਤੋ, ਅੱਜ ਅ, ਪਿੰਡ ਚੋਂਗ ਵਿਖੇ ਆਏ ਹਾਂ ਅਸੀਂ
ਚੱਲ ਖੋਲ ਮੇਰਾ ਵੀਰ।
ਨਹੀਂ ਹੈਗੀ ਚਾਬੀ।
ਤੇ ਤੁਸੀਂ ਦੇਖ ਸਕਦੇ ਹੋ ਇੱਕ ਵੀਰ ਜਿਹੜਾ ਆ ਜਿਸ ਦਾ ਨਾਮ ਬਾਊ ਆ ਔਰ ਕਈ ਕਾਫੀ ਟਾਈਮ ਤੋਂ ਜਿਹੜਾ ਹੈ ਉਹ ਅੰਦਰ ਹੀ ਆ ਇੱਕ ਕਮਰੇ 'ਚ ਬੰਦ, ਔਰ ਲੈਟਰਿਨ ਬਾਥਰੂਮ ਦੇ ਹਾਲਾਤ ਜਿਹੜੇ ਆ ਉਹ ਤੁਸੀਂ ਦੇਖ ਸਕਦੇ ਹੋ।
ਖੋਲ ਤੇ ਸਹੀ ਮੇਰਾ
ਔਰ ਸਵੇਰੇ
ਚਾਬੀ ਹੈ ਨਹੀਂ ਯਾਰ ਤੂੰ।
ਸਾਰਾ
ਖੋਲ।
ਮੈਂ ਤੇ ਆਪ ਇੱਕ ਦਿਨ ਔਰ ਥੋੜਿਆ ਕੱਢਣ ਡਿਆ।
ਮੇਰੀ ਗੱਲ ਸੁਣ, ਇਧਰ ਆ, ਬਾਹਰ ਆ, ਤੈਨੂੰ ਮੈਂ ਦੱਸਾਂ, ਇਧਰ ਆ, ਮੇਰਾ ਭਰਾ ਨਹੀਂ, ਤੇਰੀ ਮਦਦ ਵਾਸਤੇ ਹੀ ਆਏ ਆ।
ਆ ਲੱਗ ਗਿਆ ਜਾ, ਉਰਾਂ ਜਾ।
ਭਾਜੀ, ਚਾਬੀ ਹੈ ਨਹੀਂ ਮੇਰੇ ਕੋਲ।
ਮੇਰਾ ਬਾਊ ਨਹੀਂ ਹੈ ਫਿਰ?
ਨਹੀਂ ਮੰਨੋ ਤੁਸੀਂ।
ਜਦੋਂ ਜਦੋਂ ਮੈਂ ਤੈਨੂੰ, ਮੇਰੀ ਗੱਲ ਸੁਣ, ਇਧਰ ਆ, ਲੱਗ ਪਹਿਲੇ ਮੇਰੇ ਲੱਗ ਗਿਆ, ਤੂੰ ਮੇਰੇ ਲੱਗ ਗਿਆ, ਫਿਰ ਆਪਾਂ ਪਿਆਰ ਨਾਲ ਗੱਲ ਕਰਦੇ ਹਾਂ। ਇਧਰ ਆ।
ਨਹੀਂ, ਮੇਰੀ ਗੱਲ ਤੇ ਸੁਣ, ਚਾਬੀ ਹੈ ਨਹੀਂ ਮੇਰੇ ਕੋਲ।
ਚਾਬੀ ਕਿੱਥੇ ਗਈ?
ਚਾਬੀ ਮੈਨੂੰ, ਮੈਂ ਇੱਥੇ ਕਰਨ ਡਿਆ ਸਭ ਕੁਝ ਨਿਕਲ।
ਕੋਈ ਗੱਲ ਨਹੀਂ, ਇੱਥੇ ਕਰਨਾ, ਫਿਰ ਕਿਹੜੀ ਗੱਲ ਆ?
ਮੇਰਾ ਘਰ ਪੇਟ ਬੜਾ ਖਰਾਬ ਆ।
ਪੇਟ ਖਰਾਬ ਹੋ ਗਿਆ?
ਹਾਂ।
ਕੋਈ ਗੱਲ ਨਹੀਂ, ਫਿਰ ਕੀ, ਆਪਾਂ ਦਵਾਈ ਲੈ ਕੇ ਆਏ, ਡਾਕਟਰ ਵੀ ਲੈ ਕੇ ਆਏ।
ਮੇਰੇ ਕੋਲ ਚਾਬੀ ਹੈ ਨਹੀਂ, ਮੈਨੂੰ ਪਾਰ ਨਹੀਂ ਪਤਾ ਲੱਗਦਾ।
ਮੇਰਾ ਭਰਾ ਨਹੀਂ ਆ ਫਿਰ? ਥੋੜਾ ਜਿਹਾ ਮੇਰਾ ਵੀਰ ਬਣ ਕੇ ਖੋਲ ਯਾਰ, ਕੋਸ਼ਿਸ਼ ਕਰ, ਅਸੀਂ ਤੇਰੀ ਮਦਦ ਵਾਸਤੇ ਆਏ।
ਨਹੀਂ ਮੰਨੋ ਤੁਸੀਂ ਗੱਲ। ਉਹ ਨਹੀਂ, ਮੇਰੇ ਕੋਲ ਨਹੀਂ ਹੈਗੀ ਚਾਬੀ।
ਕਿਤੇ ਕਿੱਥੇ ਗਈ ਫਿਰ?
ਚਾਬੀ ਅਹ, ਕਿਸੇ ਵੇਲੇ ਗਾਇਬ ਹੋ ਜਾਂਦੀ, ਕਿਸੇ ਵੇਲੇ ਆ ਜਾਂਦੀ, ਕਿਸੇ ਵੇਲੇ ਗਾਇਬ।
ਆਪੇ ਗਾਇਬ ਹੋ ਜਾਂਦੀ, ਆਪੇ ਆ ਜਾਂਦੀ।
ਹਾਂਜੀ।
ਨਹੀਂ, ਐਵੇਂ ਨਹੀਂ ਹੁੰਦਾ।
ਨਹੀਂ ਮੰਨੋ ਤੁਸੀਂ।
ਤੂੰ ਯਾਰ ਬੂਹਾ ਖੋਲ, ਮੇਰਾ ਭਰਾ ਨਹੀਂ ਆ ਫਿਰ?
ਨਹੀਂ ਵੇਖੋ, ਮੇਰੀ ਗੱਲ, ਮੇਰੇ ਕੋਲ ਚਾਬੀ ਹੈ ਨਹੀਂ।
ਅ, ਪਤਾ ਕੀ, ਬੜੀ ਦੂਰੋਂ ਉਹ ਯਾਰ ਥਾਣਿਓਂ ਆਏ ਆ ਅਸੀਂ, ਤੇਰੀ ਮਦਦ ਵਾਸਤੇ ਆਏ ਆ।
ਆਹੋ ਭਾਜੀ, ਹੱਥ ਜੋੜਦਾ, ਬਾਅਦ ਚ ਆ ਜਿਓ।
ਨਹੀਂ, ਬਾਅਦ ਚ ਨਹੀਂ।
ਮੈਂ ਚੌਂਕ ਨੂੰ ਆਉਣਾ, ਗੱਲ ਕਰ ਲਓ।
ਕਿਹਦੇ ਨਾਲ?
ਜੇ ਚਾਬੀ ਮੇਰੇ ਕੋਲ ਮਿਲ ਜੂਗੀ ਨਾ ਤੇ ਮੈਂ ਚੌਂਕ ਨੂੰ ਆਉਣਾ, ਗੱਲ ਕਰ।
ਹਾਂ, ਚੌਂਕ ਕਿਹੜਾ?
ਚੌਂਕ ਮਹਿਤਾ ਚੌਂਕ।
ਨਹੀਂ, ਬੈਠੇ ਚੌਂਕ ਤੋਂ ਤੇ ਆਏ ਆ।
ਆਹੋ, ਤੇ ਉੱਥੇ ਆਉਣਾ ਮੈਂ ਵੀ।
ਨਹੀਂ ਨਹੀਂ, ਆ ਥੋੜਾ ਜਿਹਾ ਮੇਰਾ ਵੀਰ ਨਹੀਂ ਆ।
ਮੇਰੇ ਕੋਲ ਹੈ ਨਹੀਂ ਚਾਬੀ ਭਾਜੀ।
ਉਹ ਕਿੱਥੇ ਲਿਆਂਦੇ ਇਹਦੇ? ਚਾਕਲੇਟਾਂ ਲਿਆਂਦੀਆਂ ਤੇਰੇ ਵਾਸਤੇ, ਇੱਧਰ ਆ ਯਾਰ।
ਉਹ ਨਹੀਂ ਚਾ ਭਾਜੀ, ਚਾਬੀ ਮੈਨੂੰ ਪਤਾ ਹੀ ਨਹੀਂ ਹੈ।
ਅ, ਇਹ ਖੁੱਲੂਗਾ ਨਹੀਂ ਅੰਦਰਲੇ ਪਾ?
ਤੈਨੂੰ ਖਾਣ ਨੂੰ ਲਿਆਂਦਾ ਵਾ ਸਮਾਨ।
ਉਹ ਨਹੀਂ ਮੈਂ
ਖੋਲ ਮੇਰਾ ਵੀਰ, ਖੋਲ।
ਉਹ ਚਾਬੀ ਹੈ ਨਹੀਂ ਯਾਰ ਮੇਰੇ ਕੋਲ।
ਬਾਬੂ, ਤੇਰੇ ਫਾਇਦੇ ਵਾਸਤੇ ਆ
ਚੱਲ ਖੋਲ ਦੇ।
ਉਹ ਨਹੀਂ ਹੈਗੀ ਚਾਬੀ ਮੇਰੇ ਕੋਲ।
ਪੁੱਤਰ।
ਉਹ ਤੈਨੂੰ ਠੀਕ ਕਰ।
ਤੇ ਵੇਲੇ ਗਾਇਬ ਹੋ ਜਾਂਦੀ, ਕਿਸੇ ਵੇਲੇ ਖੁੱਲ ਜਾਂਦਾ।
ਕੋਈ ਹੈਗੀ ਥੋੜੀ ਬਹੁਤੀ ਕੋਈ ਚੀਜ਼ ਖੋਲਣ ਵਾਲੀ ਜਿਹਦੇ ਨਾਲ ਇਹਨੂੰ ਸਪੋਰਟ ਦੇ ਕੇ ਇਧਰਲੇ ਪਾਸੇ ਕੋਈ ਸਬਲ ਸੁਬਲ ਨਹੀਂ ਹੈਗੀ?
ਜਾ ਲਿਆ।
ਚੱਲ ਖੋਲ ਮੇਰਾ ਵੀਰ, ਖੋਲ।
ਉਹ ਨਹੀਂ ਚਾਬੀ ਹੈ।
ਮੇਰੀ ਗੱਲ ਸੁਣ, ਇਧਰ ਆ ਬਾਊ, ਇੱਕ ਮਿੰਟ ਧਿਆਨ ਨਾਲ ਸੁਣ। ਅੱਜ ਜੇ ਅਸੀਂ ਸੱਬਲ ਤੇ ਆਏ ਨਾ, ਆ ਆ ਆ ਕੱਢ ਕੇ ਫਿਰ ਵੀ ਅਸੀਂ ਅੰਦਰ ਆ ਜਾਣਾ।
ਉਰਾਂ ਆ ਜਾ, ਲੱਗ ਗਿਆ ਜਾ।
ਉਹਦੇ ਨਾਲੋਂ ਚੰਗਾ ਆ, ਉਹਦੇ ਨਾਲੋਂ ਚੰਗਾ ਤੂੰ ਦਰਵਾਜ਼ਾ ਖੋਲ, ਅਸੀਂ ਤੇਰੀ ਗੱਲਬਾਤ ਸੁਣ ਕੇ, ਗੱਲ ਸੁਣ ਲੈ ਇੱਕ ਵਾਰੀ, ਜੇ ਤੂੰ ਆਏਗਾ ਨਾ ਫਿਰ ਤੇਰੀ ਗੱਲਬਾਤ ਸੁਣ ਕੇ ਸਮਝ ਕੇ, ਜੇ ਤੈਨੂੰ ਕੋਈ ਤੰਗ ਤੁੰਗ ਕਰਦੇ ਆ ਨਾ ਗਵਾਂਢੀ, ਲੱਗ ਮਾੜਾ ਮੋਟਾ ਵੀ ਨਹੀਂ ਕਰਦਾ?
ਹਾਂਜੀ, ਚਾਬੀ ਹੈ ਨਹੀਂ ਭਾਜੀ, ਮੇਰੇ ਕੋਲ ਚਾਬੀ ਹੈ। ਨਹੀਂ, ਮੈਂ ਘਰੇ ਰਹਿਣਾ, ਮੈਨੂੰ ਕੋਈ ਨਹੀਂ ਤੰਗ ਕਰਦਾ। ਨਹੀਂ।
ਤੂੰ ਕਰਦਾ ਹੋਣਾ ਫਿਰ ਕਿਸੇ ਨੂੰ?
ਨਹੀਂ, ਮੈਂ ਨਹੀਂ ਭਾਜੀ।
ਕੋਈ ਨਹੀਂ ਕਰਦਾ?
ਨਹੀਂ।
ਤੇ ਫਿਰ ਗੱਲ ਤੇ ਕਰ, ਸੁਣ ਆਣ ਕੇ ਬਾਅਦ ਗੱਲ ਸੁਣਨ ਚ ਹਰਜ ਕੀ ਹੈ?
ਚਲੋ ਮੰਨੋ ਤੁਸੀਂ, ਚਾਬੀ ਹੈ ਨਹੀਂ ਮੇਰੇ ਕੋਲ।
ਕਿੱਥੇ ਗਈ?
ਚਾਬੀ ਏਦਾਂ ਚੱਲ ਜਾਂਦੀ, ਕਿਸੇ ਵੇਲੇ ਆ ਜਾਂਦੀ।
ਆਪੇ ਚੱਲ ਜਾਂਦੀ ਹੈ?
ਹਾਂਜੀ।
ਨਹੀਂ, ਆਪੇ ਚਾਬੀ ਕਿੱਦਾਂ ਚੱਲ ਸਕਦੀ?
ਚਲੋ ਮੰਨੋ ਤੁਸੀਂ।
ਅ- ਮੈਂ ਹੁਣ ਇਹਨੂੰ ਸੱਬਲ ਦੇ ਰਾਹੀਂ ਨਾ ਇਹਨੂੰ ਕੱਢ ਕੇ ਹੁਣੇ ਅੰਦਰ ਆ ਜਾਣਾ ਤੇ ਤੈਨੂੰ ਚਾਬੀ ਲੱਭ ਜਾਣੀ। ਉਹਦੇ ਨਾਲੋਂ ਚੰਗਾ ਤੂੰ ਭਰਾਵਾਂ ਵਾਂਗੂ ਆ ਹਾਂ ਬਾਹਰ।
ਨਹੀਂ ਹੈ ਨਹੀਂ ਭਾਈ ਚਾਬੀ ਮੇਰੇ ਕੋਲ।
ਇਹ ਖੁੱਲ ਜਾਣੀ ਓ।
ਤੇ ਚਲੋ ਖੁੱਲ ਜੂ ਤੇ ਉਹ ਤੁਹਾਡੀ ਮਰਜ਼ੀ।
ਫਿਰ
ਫਿਰ ਜੋ ਕਰਨਾ ਉਹ ਤੁਸੀਂ ਕਰ ਲਓ।
ਖੋਲ, ਕੋਸ਼ਿਸ਼ ਕਰ, ਬੂਹਾ ਖੋਲ ਇੱਕ।
ਖੋਲ ਬੂਹਾ, ਖੋਲ ਮੇਰਾ ਵੀਰ, ਖੋਲ ਤੂੰ, ਕੋਈ ਨਹੀਂ।
ਭਰਾ ਵਾ ਸਾਡਾ, ਤੂੰ ਬੂਹਾ ਖੋਲ।
ਉਹ ਨਹੀਂ ਚਾਬੀ ਹੈਗੀ ਭਾਜੀ।
ਆ ਤੈਨੂੰ ਨਾਲ ਖਵਾਉਣੇ ਪੈਣੇ ਸਾਰਾ ਕੁਝ, ਆ ਜਾ।
ਉਹ ਨਹੀਂ ਚਾਬੀ ਹੈਗੀ ਮੇਰੇ।
ਲੌਕ ਹੈ ਅੰਦਰ ਕਿ ਕੀ ਹੋਇਆ ਕੀ? ਦਰਵਾਜ਼ਾ ਦਿਖਦਾ ਤਾਂ ਹੈਗਾ, ਲਫੜਿਆ ਤੇ ਮਾੜਾ ਜਿਹਾ ਹੀ ਲੱਗਦਾ।
ਹੂੰ ਹੂੰ
ਚਲੋ ਠੀਕ।
ਭਰਾਵਾਂ ਤੌਰ ਤੇ ਤੇਰੀ ਗੱਲ ਨਹੀਂ, ਅਸੀਂ ਤੇਰੀ ਗੱਲ ਸੁਣਨ ਵਾਸਤੇ ਹੀ ਆਏ ਆ।
ਉਹ ਭਾਜੀ ਆਣ ਕੇ ਸੁਣ ਲਿਓ ਬਾਅਦ ਚ।
ਉਹਨੇ ਬਾਅਦ ਚ ਕਦੋਂ ਸੁਣਨੀ ਹੈ? ਹੁਣ ਤੇ ਤੂੰ ਬੂਹਾ ਨਹੀਂ।
ਜਾਂ ਮੈਂ ਉੱਥੇ ਆਉਣਾ, ਆ ਜਿਓ।
ਕਿੱਥੇ ਆਏਗਾ?
ਜੇ ਚਾਬੀ ਮਿਲ ਜੂਗੀ ਤੇ ਮੈਂ ਆ ਜਾਊਂਗਾ।
ਚਾਬੀ ਜੇ ਹੁਣ ਗਾਇਬ ਹੋ ਗਈ, ਫਿਰ ਗਾਇਬ ਹੋ ਗਈ ਤੇ ਫਿਰ ਜੇ ਚਾਬੀ ਦੁਬਾਰਾ ਗਾਇਬ ਹੋ ਗਈ ਫਿਰ ਫਿਰ ਵੀ ਲੱਭਣੀ ਆ। ਹੁਣ ਲੱਭ ਲਈ ਤੇ ਧਿਆਨ ਮਾਰ, ਜਾਂ ਧਿਆਨ ਮਾਰ ਮਾੜਾ ਜਿਹਾ, ਲੱਭ ਜਾਣੀ ਹੈ।
ਭਾਜੀ ਨਹੀਂ ਹੈਗੀ ਚਾਬੀ। ਉਹ ਨਹੀਂ ਹੈਗੀ।
ਕੋਸ਼ਿਸ਼ ਕਰ, ਕੋਸ਼ਿਸ਼ ਕਰ।
ਵੇਖ ਮਾੜਾ।
ਉਹ ਨਹੀਂ ਹੈਗੀ, ਮੈਂ ਕਾਹਦੀ ਕੋਸ਼ਿਸ਼ ਕਰਾਂ ਯਾਰ, ਮੇਰੇ ਕੋਲ ਆਪ ਗਾਇਬ ਹੋ ਜਾਂਦੀ ਚਾਬੀ ਤੇ।
ਆਪੇ ਥੋੜੀ ਗਾਇਬ ਹੋ ਸਕਦੀ ਹੈ।
ਹੋ ਸਕਦੀ ਆ।
ਚਾਬੀ ਗਾਇਬ ਹੀ ਹੋਈ ਨਹੀਂ ਹੈ, ਜਾਦੂ ਵਾਲੀ ਹੈ।
ਹੋ ਜਾਂਦੀ।
ਬੂਹਾ ਆਉਂਦਾ ਖੋਲ ਦੇ, ਅੰਦਰੋਂ ਨਹੀਂ ਹੈਗਾ ਤੇ।
ਨਹੀਂ, ਮੰਨੋ ਤੁਸੀਂ।
ਚਾਹ ਪੀਣੀ ਹੈ?
ਨਹੀਂ, ਚਾਹ ਨਹੀਂ ਪੀਣੀ।
ਕੀ ਖਾਣਾ ਕੀ ਹੈ?
ਜੋ ਮੈਂ ਖਾਣਾ ਉਹ ਮੈਂ ਦੱਸ ਦੂੰਗਾ ਤੁਹਾਨੂੰ।
ਨਹੀਂ, ਪਹਿਲਾਂ ਦੱਸ, ਪੈਸੇ ਲੈ ਕੇ ਆਉਣੇ ਆ ਫਿਰ।
ਨਹੀਂ ਮੈਂ ਨਹੀਂ ਨਹੀਂ, ਮੈਂ ਨਹੀਂ ਕੁਛ ਵੀ ਖਾਣਾ ਭਾਈ।
ਹੂੰ ਐਵੇਂ ਐਵੇਂ ਥੋੜੀ ਯਾਰ ਚੰਗੇ ਲੱਗੀਦਾ। ਵੇਖ ਕਿੱਡੀ ਦੂਰੋਂ ਅਸੀਂ ਆਏ ਆ, ਚੌਂਕ ਤੇ ਪਿੰਡ ਹੀ ਨਹੀਂ ਲੱਭਣ ਡਿਆ ਸਾਨੂੰ, ਪੁੱਛ ਪੁੱਛ ਕੇ ਆਏ ਆ। ਤੇ ਜੇ ਐਡੀ ਦੂਰ ਆਏ ਆ ਫਿਰ ਤੂੰ ਵੀ ਆਣ ਕੇ ਸਾਡਾ ਬੂਹਾ ਹੀ ਨਾ ਖੋਲੇ ਫਿਰ ਮਾੜੀ ਗੱਲ ਆ ਨਾ।
ਨਹੀਂ, ਚਾਬੀ ਹੈ ਨਹੀਂ ਮੇਰੇ ਕੋਲ ਭਾਈ।
ਉਹ ਕੀ ਉਹ ਲੈਟਰਿੰਗ ਬਾਥਰੂਮ ਕਰ ਕਰਕੇ ਤੂੰ ਸਾਰਾ ਉਹ ਕੀ ਬਣਾਇਆ ਵਿਹੜੇ ਦਾ, ਅੰਦਰੋਂ ਹੀ ਸਾਰਾ ਕੁਝ ਚੱਲੀ ਜਾਂਦਾ। ਹੂੰ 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 ਹੂੰ
ਔਖਾ ਵਿਚਾਰਾ।
ਕੋਈ ਨਹੀਂ, ਇਹ ਤਰੀਕੇ ਨਾਲ ਕਿਸੇ ਨੂੰ
ਨਹੀਂ, ਇਹਨੂੰ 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 ਕੱਢਣਾ ਪੈਣਾ।
ਇਹਨੂੰ ਕੱਢੀਏ।
ਹੂੰ
ਆਹ ਕਾਰ ਨੂੰ ਖੋਲ, ਆਹ ਫੋਟੋ ਨੂੰ।
ਆ ਇੱਧਰ ਰਵੀ ਓਏ।
ਰੋਕ ਲਾ।
ਆ ਆ ਆ ਕਰੋ, ਚਲ ਲਵਾ ਦਾਂਗੇ ਬਾਅਦ 'ਚ, ਕੋਈ ਨੀ। ਮਿਸਤਰੀ ਮੈਂ ਲਾ ਦਿੰਦਾ, ਮੈਂ ਲਵਾ ਦੂੰ ਮਿਸਤਰੀ ਕੋਲੋਂ ਪੈਸੇ, ਕੋਲੋਂ ਪੈਸੇ ਲਵਾ ਦਾਂਗਾ ਮੈਂ।
ਆਹੋ, ਕੱਢ ਦੇ।
ਖੋਲੋ ਇਹਨੂੰ, ਕੱਢੋ ਤੁਸੀਂ।
ਅੱਗੇ।
ਵੇਖੀਆਂ ਤਾਰ ਤੂਰ ਦਾ ਕਰੰਟ ਨਾ ਆ ਜਾਵੇ।
ਸੋ ਹਾਲਾਤ ਅ, ਤੁਸੀਂ ਦੇਖ ਸਕਦੇ ਹੋ, ਅ, ਕਈ ਲੱਗਦਾ ਕਿ ਕਈ ਹਨਾ ਬਹੁਤ ਜ਼ਿਆਦਾ ਗੰਦਾ ਟਾਈਮ ਤੋਂ ਬਾਥਰੂਮ ਦਾ, ਲੈਟਰਿਨ ਦਾ ਇੰਨਾ ਅ, ਜ਼ਿਆਦਾ ਇਹਨੇ ਅ, ਸਾਰਾ ਘਰ ਜਿਹੜਾ ਆ ਮਤਲਬ ਇੱਕ ਜਿਵੇਂ ਪਸ਼ੂਆਂ ਵਾਲਾ ਹਨਾ ਅ, ਹੁੰਦਾ ਆ, ਰੂੜੀ ਲੱਗੀ ਹੁੰਦੀ ਹੈ, ਇਦਾਂ ਇਹਨੇ ਗੰਦ ਅ, ਜਿਹੜਾ ਉੱਥੇ ਇਕੱਠਾ ਕਰ ਕਰਕੇ ਕਰ ਕਰਕੇ ਰੱਖਿਆ। ਤੇ ਹੁਣ ਦਰਵਾਜ਼ਾ ਜਿਹੜਾ ਉਹਨੂੰ ਅੰਦਰੋਂ ਲੌਕ ਕੀਤਾ ਆ। ਕੋਸ਼ਿਸ਼ ਕਰ ਰਹੇ ਆ ਸਾਰੇ ਹਨਾ ਮੋਤਬਰ ਬੰਦੇ, ਸਾਰੇ ਵੀਰ ਹਾਜ਼ਰ ਆ ਤੇ ਉਹਨਾਂ ਦੀ ਹਾਜ਼ਰੀ 'ਚ ਉਹਨੂੰ ਖੋਲਣ ਦੀ ਕੋਸ਼ਿਸ਼ ਕਰ ਰਹੇ ਆ ਕਿ ਹਨਾ ਕਿਸੇ ਵੀ ਢੰਗ ਨਾਲ ਉਹਨੂੰ ਜਿਹੜਾ ਵਾ ਅੰਦਰੋਂ ਕੱਢਿਆ ਜਾ ਸਕੇ। ਤੇ ਅਜੇ ਫਿਲਹਾਲ ਉਹ ਕਿਸੇ ਵੀ ਅ, ਗੱਲ ਤੇ ਮੇਰਾ ਵੀਰ ਆਉਣ ਲਈ ਤਿਆਰ ਨਹੀਂ ਹੈ, ਪਰ ਕੋਸ਼ਿਸ਼ ਕਰਦੇ ਆ। ਤੇ ਹੁਣ ਇਸ ਤੋਂ ਬਾਅਦ ਫਿਰ ਜਿਹੜੀ ਅਗਲੀ ਵੀਡੀਓ ਤੁਹਾਡੇ ਨਾਲ ਕੁਝ ਮਿੰਟਾਂ ਦੇ ਵਿੱਚ ਜਿਹੜਾ ਸ਼ੇਅਰ ਕਰਦੇ, ਕਿਉਂਕਿ ਅਜੇ ਉਹਨੂੰ ਟਾਈਮ ਲੱਗ ਜਾਣਾ ਹੈ। ਪਹਿਲਾਂ ਦੇਖਦੇ ਹਾਂ ਅਸੀਂ ਅ, ਸ਼ਾਇਦ ਜੇ ਗੱਲ ਬਣ ਗਈ ਤਾਂ।
ਉਹਨੇ ਬਹਿਰੇ ਨਹੀਂ ਦਿੱਤੇ, ਕਿੱਲ ਵੱਜੇ ਆ।
ਬਾਹਰ ਹੀ ਆ, ਬਾਹਰ ਹੀ ਨਿਕਲ ਚਲੀ ਹੈ।
ਕਰਾ ਦਾਂਗੇ।
ਕਿੱਲ ਕੇ ਲਈ ਆ, ਹੋਰ ਕੁਛ ਨਹੀਂ
ਆ ਕੇਲਾ ਉਹ ਦੇਖੇ, ਇੱਧਰ ਨੂੰ ਹੋ ਜਾਓ,
ਹੈ, ਕਿੱਲ ਹੀ ਆ।
ਪੱਪੂ ਤੂੰ ਨਾ ਨਾ ਖੇਤਰ ਕੇ ਲਾ ਦੀ ਇਹਨੂੰ।
ਇਹਨੂੰ ਲਾ ਦਿਓ।
ਆਹ ਠੀਕ ਆ, ਸਿੱਧੀ ਕਰਕੇ ਨਾ ਤੇ ਲਾ ਦਿਓ।
ਰਵੀ, ਇਧਰੋਂ ਵੀ ਕਿੱਲ ਕੱਢ, ਇਧਰੋਂ ਹੋਰ ਪਤਲਾ ਜਿਹਾ ਕੋਈ ਵਾੜੋ।
ਇਹ ਐ ਨਹੀਂ ਲੰਘ, ਐ ਨਹੀਂ ਲੰਘ ਮੁੰਡਿਆ, ਬੂਹਾ ਖੋਲਣ।
ਇੱਕ ਹੁਣ ਆਹ ਕੱਟ ਲਈ
ਆਓ ਨਗਾ ਮੁੰਡਾ, ਆਓ ਇਧਰ ਆ, ਲੰਘ ਬਲਰਾਜ, ਲੰਘ ਲੰਘ, ਬੂਹਾ ਖੋਲ ਅੰਦਰ, ਮਾਰ ਛਾਲ ਚੱਲ।
ਜਾ, ਖੋਲ
ਇਹਦਾ ਦੋਸਤ ਹੈ।
ਹਾਂ ਦੇਖੀ
ਖੋਲ ਦੇ ਬੂਆ, ਖੋਲ ਮੇਰਾ ਵੀਰ,
ਅੰਦਰੋਂ ਵੀ ਜਿੰਦਰਾ ਮਾਰ ਲੈਂਦਾ ਹੈ।
ਜਿੰਦਾ ਮਾਰਿਆ ਬਲਰਾਜ, ਖੋਲ ਫਿਰ।
ਅੰਦਰਲੇ ਪਾਸਿਓਂ ਵੀ ਲੋਕ
ਹੈ
ਤੋੜ ਦੇ ਲਿਆ ਆ ਸੈਣੀ ਦੋ ਥੋੜਾ ਦੇ ਦੇ, ਉਹਨੇ ਨਵਾਂ ਲੈ ਦਾਂਗੇ ਜਿੰਦਰਾ। ਆਜੋ ਭਾਜੀ, ਲੈ ਵੇ ਫਰਦਾ ਵੀ
ਕਿਵੇਂ ਨੂੰ ਲੰਘਾਉਣਾ, ਆਪ ਲੰਘੋ ਯਾਰ।
ਉਹਨੇ ਨਵਾਂ ਲਵਾ ਦਾਂਗੇ।
ਤੇ ਬਾਊ ਐਂਦੀ ਆ ਜਾ, ਐਂਦੀ ਆ ਜਾ, ਬਾਹਰ ਨਿਕਲ ਸਕਦਾ ਤੇ
ਬਾਊ ਐਂਦੀ ਆ ਜਾ ਪੁੱਤ ਓਏ, ਐਂਦੀ ਆ ਜਾ ਬਾਹਰ।
ਖੁੱਲ ਗਿਆ ਆ। ਤੁਸੀਂ ਦੇਖ ਸਕਦੇ ਹੋ ਹਨਾ। ਤੇ ਬਾਊ ਇੰਨਾ ਹੀ ਕੰਮ ਸੀ। ਚਾਬੀ ਗਈ ਕਿੱਥੇ?
ਚਾਬੀ ਇਦਾਂ ਚੱਲ ਜਾਂਦੀ ਆ ਜਾਂਦੀ।
ਆਪੇ ਕਿੱਥੇ ਚਲ ਜਾਂਦੀ ਹੈ? ਹੁਣ ਚਾਬੀ ਲੱਭੀ ਆ? ਹੁਣ ਪੇਟ ਪੇਟ ਨੂੰ ਹੋਇਆ ਕੀ? ਮੇਰੇ ਭਰਾ ਨੂੰ ਹੋਇਆ ਕੀ ਦੱਸ?
ਪੇਟ ਖਰਾਬ ਹੋ ਜਾਂਦਾ ਮੇਰਾ।
ਕਦੋਂ ਦਾ?
ਹੋ ਜਾਂਦੇ ਕਈ ਵੇਲੇ ਤਿੰਨ ਚਾਰ ਦਿਨ ਹੋ ਗਏ।
ਤਿੰਨ ਚਾਰ ਦਿਨ ਹੋ ਗਏ ਹੈ, ਤਿੰਨ ਚਾਰ ਦਿਨ ਤੋਂ ਵੱਧ ਵੀ ਹੋ ਜਾਂਦੇ ਆ।
ਵਾਧੂ ਹੋ ਜਾਂਦੇ, ਵਾਧੂ ਹੀ ਹੋ ਜਾਂਦੇ ਆ।
ਤੇ ਸਾਰਾ ਕੁਝ ਤੇਰਾ ਖਾਣਾ ਪੀਣਾ ਰਹਿਣਾ ਸਹਿਣਾ ਸਾਰਾ ਕੁਝ ਅੰਦਰ ਹੀ ਆ ਹਨਾ। ਬਾਊ ਇੱਧਰ ਥੋੜਾ ਅੰਦਰ ਤੇ ਆ, ਆ ਕਰ ਲੈਨੇ ਆਪਾਂ, ਬਕਤਾ ਲਾ ਕੇ ਜਾਣੇ ਆ। ਤੇ ਤੂੰ ਇੱਕ ਵਾਰੀ ਮਾੜਾ ਜਿਹਾ ਇੱਧਰ ਆ ਮੇਰਾ ਭਰਾ ਹਨਾ।
ਗੱਲ ਸੁਣ ਲੈ।
ਤੁਸੀਂ ਦੇਖ ਸਕਦੇ ਹੋ ਕਿ ਇੱਥੇ ਹੀ ਇਹਦਾ ਖਾਣਾ ਆ, ਇੱਥੇ ਹੀ ਇਹਦਾ ਇਹ ਉਹ ਬਾਥਰੂਮ, ਇੱਥੇ ਹੀ ਲੈਟਰਿਨ ਔਰ ਇੱਥੇ ਹੀ ਇਹਦਾ ਸੌਣਾ। ਬਾਊ ਕਿੰਨੀ ਉਮਰ ਹੋ ਗਈ ਤੇਰੀ?
ਮੇਰੀ ਬੱਤੀ ਸਾਲ ਭਰੀ ਆ।
ਬੱਤੀ ਸਾਲ।
ਹਾਂਜੀ।
ਤੇਰਾ ਪੂਰਾ ਨਾਂ ਕੀ ਆ?
ਪੂਰਾ ਹਰਦੀਪ ਸਿੰਘ ਮੇਰਾ ਕਾਗਜ਼ਾਂ 'ਚ।
ਕਾਗਜ਼ਾਂ 'ਚ। ਤੇ ਮੰਮੀ ਡੈਡੀ?
ਮੰਮੀ ਡੈਡੀ ਮੈਨੂੰ ਪਤਾ ਨਹੀਂ।
ਤੈਨੂੰ ਨਹੀਂ ਪਤਾ। ਤੇ ਹੁਣ ਬਾਊ ਇੱਥੇ ਤੂੰ ਏਦਾਂ ਜਿਸ ਹਿਸਾਬ ਨਾਲ ਕਿੰਨੇ ਟਾਈਮ ਤੋਂ ਹਨਾ ਇੱਥੇ ਰਹਿ ਰਿਹਾ, ਤੇ ਕਦੀ ਬਾਹਰ ਨਿਕਲੀ?
ਕੱਲੇ ਕੱਲੇ
ਰੋਟੀ ਪਾਣੀ ਫਿਰ ਆਪੇ ਹੀ ਬਣਾਉਣਾ?
ਰੋਟੀ ਪਾਣੀ ਆਪੇ।
ਤੇ ਹੁਣ ਮਾੜਾ ਜਿਹਾ ਆਪਾਂ ਤੈਨੂੰ ਦਵਾਈ ਦਵਾਰੂ ਦਵਾ ਦਈਏ ਕੁਛ?
ਨਹੀਂ, ਦਵਾਈ ਤੇ ਮੈਨੂੰ ਚਾਹੀਦੀ ਨਹੀਂ।
ਨਹੀਂ, ਦਵਾਈ ਤੇ ਹੁਣ ਥੋੜੀ ਜਿਹੀ, ਥੋੜਾ ਜਿਹਾ ਦਵਾਈ ਖਾਏਗਾ ਨਾ।
ਮੈਨੂੰ ਭਾਜੀ ਭਾਜੀ
ਮੇਰੀ ਗੱਲ ਸੁਣ, ਮੇਰਾ ਭਰਾ ਵਾ ਤੂੰ, ਗੱਲ ਤੇ ਸੁਣ ਲੈ ਮੇਰੀ, ਗੱਲ ਧਿਆਨ ਨਾਲ ਸੁਣ ਲੈ।
ਨਹੀਂ ਭਾਈ, ਦਵਾਈ ਨਹੀਂ ਖਾਣੀ।
ਸਾਰੇ ਪਿੰਡ ਵਾਲੇ ਆਏ ਤੇਰੇ ਨਾਲ, ਗੱਲ ਸੁਣ ਲੈ।
ਉਹ ਨਹੀਂ, ਮੈਂ ਦਵਾਈ ਨਹੀਂ ਖਾਣੀ।
ਉਹ ਨਾ ਖਾਈ ਨਾ, ਤੂੰ ਨਾ ਖਾਈ।
ਨਹੀਂ, ਗਲਤ ਗੱਲ, ਗਲਤ ਨਹੀਂ ਗੱਲ ਭਾਈ।
ਠੀਕ, ਹਾਂ, ਫਿਰ ਕੀ ਕਰਨਾ ਕੀ?
ਦਵਾਈ ਮੈਂ ਕੀ ਕਰਨ ਖਾਣੀ ਭਾਈ?
ਤੇ ਪੇਟ ਵੇਖ ਕਿੰਨਾ ਖਰਾਬ ਹੈ।
ਜੇ ਤੁਸੀਂ ਮੇਰੀ ਮਦਦ ਕਰਨਾ ਚਾਹੁੰਦੇ ਨਾ ਤੇ ਮੈਨੂੰ ਸਿਲੰਡਰ ਭਰਾ ਦਿਓ।
ਹਾਂ, ਇੱਕ ਸਿਲੰਡਰ ਭਰਾ ਦਈਏ ਤੈਨੂੰ।
ਆਹ।
ਕਿੰਨੇ ਦਾ ਭਰਦਾ ਹੈ?
ਪਤਾ ਨਹੀਂ।
ਅਹ ਇੱਥੇ ਹੁਣ ਸਿਲੰਡਰ 'ਚ ਗੈਸ ਹੈ ਨਹੀਂ ਮਾਸਾ ਵੀ?
ਨਾ।
ਤੇ ਫਿਰ ਅੰਦਰ ਜੇ ਤੂੰ ਬੰਦ ਰਹਿਣਾ ਤੇ ਇਹਨੂੰ ਰੋਟੀ ਕਿੱਥੋਂ ਖਾਣਾ?
ਰੋਟੀ ਮੈਂ ਚਾਹੂੰ ਪਲਾਸਟਿਕ ਖੜਦਾ ਵਾਂ।
ਪਲਾਸਟਿਕ ਲੈ ਜਾਣਾ ਇਕੱਠੀ ਕਰਕੇ।
ਆਵੇ ਆਵੇ, ਪਲਾਸਟਿਕ ਇੱਥੇ ਹੈਗੀ।
ਅੱਛਾ।
ਤੇ ਉਹ ਮੈਂ ਕਿਲੋ ਦੋ ਕਿਲੋ ਲੈ ਜਾਣਾ ਤੇ ਉਹਦਾ ਰੋਟੀ ਪਾਣੀ ਲੈ ਆਉਣਾ।
ਹਾਂ, ਉਹਦੇ ਨਾਲ ਸਰ ਜਾਂਦਾ?
ਸਰ।
ਹੋਰ ਨਸ਼ਾ ਨੁਸ਼ਾ ਤਾਂ ਨਹੀਂ ਕਰਦਾ ਕੋਈ?
ਨਸ਼ਾ ਦਵਾਨੀ ਦਾ ਨਹੀਂ ਭਾਜੀ, ਨਹੀਂ ਨਸ਼ਾ।
ਨਹੀਂ, ਉਹ ਮੈਂ- ਮੈਂ- ਗੁੱਟੀ ਹੱਥ ਨਹੀਂ ਲਾਉਣਾ, ਗੁੱਟੀ ਵੈਸੇ ਗੱਲ ਕਰਦੇ ਆ।
ਨਹੀਂ, ਨਸ਼ਾ ਨਸ਼ਾ ਇੱਕ ਦਵਾਨੀ ਦਾ ਨਹੀਂ।
ਅੱਛਾ, ਨਸ਼ਾ ਕੋਈ ਨਹੀਂ ਕਰਦਾ? ਹਾਂ,
ਸ਼ਰੀਫ ਬੰਦਾ ਮੈਂ।
ਬਿਲਕੁਲ ਨਹੀਂ, ਉਹ ਤੇ ਦਿਖਦਾ ਹੀ ਆ ਬਿਲਕੁਲ ਸ਼ਰਾਬ ਨੂੰ।
ਰਿਕਾਰਡ ਮਤਲਬ ਰਿਕਾਰਡ ਹੈ ਵਾ ਪੇਟ 'ਚ ਮੇਰਾ ਵੀ ਮੈਂ ਸ਼ਰੀਫ ਬੰਦਾ ਵਾਂ।
ਹਾਂ, ਠੀਕ ਹੈ। ਕਿਹੜੇ ਬੰਦੇ ਕੋ ਪਲਾਸਟਿਕ ਖੜਦਾ ਤੇ ਕਿਹੜੇ ਕੋ ਲਿਆਉਣਾ ਤੂੰ?
ਉਹ ਅੰਮ੍ਰਿਤਸਰ ਰੋਡ ਤੇ ਪਲਾਸਟਿਕ ਇੱਕ ਤਾਂ ਜਾਬ ਕੋ ਜਾਬ ਨਹੀਂ ਆ।
ਕੀ ਉਹ ਚੱਲ ਹੁਣ ਹੁਣ ਰੇਟ ਕੀ ਚੱਲਦਾ ਪਿਆ ਪਲਾਸਟਿਕ ਦਾ?
ਉਹ ਕਹਿੰਦੇ ਆ ਵੀ ਰੇਟ ਵਾ ਸੱਤਰ ਅੱਸੀ ਰੁਪਏ, ਪਝੱਤਰ ਰੁਪਏ ਮੇਰੇ ਹਿਸਾਬ ਨਾਲ।
ਪਲਾਸਟਿਕ ਪਝੱਤਰ ਰੁਪਏ।
ਉਹ ਮੇਰੇ ਕੋਲ ਦਸ ਵੀਹ ਪੰਦਰਾਂ ਰੁਪਏ ਕਿਲੋ ਲੈ ਲੈਂ- ਲੈਂਦੇ ਆ ਹਲੇ।
ਅੱਛਾ,
ਉਹਦਾ ਮੈਂ ਰੋਟੀ ਪਾਣੀ ਲਿਆ ਕੇ ਤੇ ਖਾ ਲੈਂਦਾ।
ਪਝੱਤਰ ਰੁਪਏ ਕਿਲੋ ਪਲਾਸਟਿਕ ਥੋੜੀ ਹੈਗੀ ਹੈ।
ਉਹਦਾ ਮੈਂ ਤਪੱਸਿਆ ਕੀਤੀ ਆ।
ਕਿਹਦੀ ਤੋਂ?
ਮੈਨੂੰ ਮੇਰੇ ਹੋ ਗਏ ਮੇਰੇ ਹਿਸਾਬ ਨਾਲ ਤੇ ਅੱਠ ਦਸ ਮਹੀਨੇ ਹੋ ਗਏ ਭੁੱਖੇ ਪੇਟ ਹੀ, ਭੁੱਖੇ ਪੇਟ ਹੀ
ਦਸ ਮਹੀਨੇ ਭੁੱਖੇ ਪੇਟ ਤਪੱਸਿਆ ਕਰਦਾ ਰਿਹਾ,
ਤਪੱਸਿਆ ਹੀ, ਮਾਤਾ ਦਾ ਨਾਮ ਜਪਣਾ, ਜਗਰਾਤਾ ਕਰਦੇ ਰਹਿਣਾ, ਭੇਟਾਂ ਬੋਲਣੀਆਂ ਮਾਤਾ ਦੀਆਂ।
ਜਗਰਾਤਾ ਕਰਦੇ ਰਹਿਣਾ ਤੇ ਬਿਨਾਂ ਖਾਦੇ ਪੀਤੇ। ਅੱਛਾ, ਫਿਰ ਤੇ ਤੂੰ ਭਗਤ ਬੰਦਾ ਯਾਰ।
ਚਿੱਠੀ ਮਾਤਾ ਦੇ ਮੰਦਰ ਵਿੱਚੋਂ ਆਈ ਤੇ ਖੋਲ ਕੇ ਵੀ ਤੂੰ ਵੇਖ ਭਗਤਾਂ ਦੇ ਯਾਦ ਕਰੇ ਤਾਂ।
ਵਾਹ ਵਾਹ, ਬਹੁਤ ਵਧੀਆ ਯਾਰ, ਤੂੰ ਤਾਂ ਬੋਲਦਾ ਹੀ ਬੜਾ ਪਿਆਰਾ ਵਾ।
ਤੇ ਭਾਜੀ ਜੇ ਮਦਦ ਕਰ ਸਕਦੇ ਤੇ ਮੇਰੇ ਸਿਲੰਡਰ।
ਚੱਲ ਸਿਲੰਡਰ ਆਪਾਂ ਸਿਲੰਡਰ ਉੱਥੋਂ ਲਿਆ ਦੀ, ਉਹਦੇ ਕੋਲ ਲੈ ਦਈਏ, ਮਿਲ ਜਾਂਦਾ ਪਲਾਸਟਿਕ ਵਾਲੇ ਕੋਲ?
ਨਹੀਂ, ਪਲਾਸਟਿਕ ਵਾਲੇ ਕੋਲ।
ਕਿਹਦੇ ਕੋਲ ਮਿਲਦਾ ਫਿਰ ਇਹ?
ਇਹ ਏਜੰਸੀ ਕੋ ਮਿਲਦਾ ਹੋਊਗਾ ਜੀ, ਏਜੰਸੀ ਕੋ।
ਨਹੀਂ, ਦੱਸ ਮਾੜਾ ਜਿਹਾ ਕਿਹੜੇ ਕਿਹੜੇ ਏਜੰਸੀ ਵਾਲੇ ਕੋਲ ਮਿਲਦਾ, ਆਪਾਂ ਉਹਦੇ ਕੋਲ ਚੱਲ ਜਾਂਦੇ।
ਮੈਨੂੰ ਪਤਾ ਨਹੀਂ ਏਜੰਸੀ ਕਿੱਥੇ ਆ।
ਅ ਚਲੋ ਹਾਂ, ਚੱਲਾ ਮਾੜਾ ਜਿਹਾ ਸਿਲੰਡਰ ਫਿਰ ਖੜਦੇ ਆ ਨਾਲ ਤੇ ਫਿਰ ਲੈ ਕੇ ਤੇ ਆਪਾਂ ਗੱਲ ਕਰਦੇ ਆ।
ਗੱਡੀਆਂ ਆਉਂਦੀਆਂ ਨਾ ਤੇ
ਉਹ ਤੇ ਤੂੰ ਮੈਂ ਉੱਥੇ ਉਹ ਕੀ ਬਣਾਇਆ ਤੂੰ ਹਨਾ, ਉਹ ਤੇਰਾ ਤਵਾ ਵੀ ਉੱਥੇ ਪਿਆ ਲੈਟਰਿੰਗ ਵਾਲਾ, ਦੂਜੇ ਵੀ ਉੱਥੇ ਪਏ।
ਉਹ ਇੱਥੇ ਮੇਰਾ ਪੇਟ ਖਰਾਬ ਹੋ ਜਾਂਦਾ ਨਾ।
ਨਹੀਂ, ਫਿਰ ਪੇਟ ਤੇ ਖਰਾਬ ਹੋਣਾ, ਪਰ ਖਾਣ ਵਾਲੀ ਚੀਜ਼ ਤੇ ਵੱਖਰੀ ਰੱਖਣੀ ਸੀ ਨਾ ਆਪਾਂ।
ਚਲੋ ਕੋਈ ਗੱਲ ਨਹੀਂ ਭਾਜੀ, ਗਲਤੀ ਹੋ ਗਈ ਤੇ ਚੱਲ ਕੋਈ ਗੱਲ ਨਹੀਂ, ਤੇ ਮਦਦ ਕਰ ਸਕਦੇ ਨਾ ਭਾਜੀ ਤੇ ਮੇਰੇ ਸਿਲੰਡਰ ਭਰਾ ਦਿਓ।
ਚਲ ਕੋਈ ਨਹੀਂ। ਤੇ ਸੋ ਹਾਂ ਹਾਂ ਮਦਦ ਕਰਦਾ। ਸਿਲੰਡਰ ਭਰਾਉਣਾ ਨਾ, ਹੁਣੇ ਭਰਾ ਦੇਣਾ, ਹੁਣੇ ਹੀ ਭਰਾ ਦੇਣਾ।
ਚਲੋ ਠੀਕ ਹੈ, ਚਲੋ ਕੋਈ ਨਹੀਂ, ਕੋਈ ਨਹੀਂ ਚੀਜ਼ ਮੇਰੇ ਕੋਲ ਨਾ।
ਇਸ ਤੋਂ ਇਲਾਵਾ ਹੋਰ ਖੰਡ ਪੱਤੀ ਹੈਗੀ? ਖੰਡ ਪੱਤੀ ਵੀ ਨਹੀਂ ਹੈਗੀ? ਉਹ ਵੀ ਲੈ ਦਈਏ,
ਜੇ ਕਹਿ ਦੋ ਲੈ ਦੋ ਤੇ ਬੜੀ ਵਧੀਆ ਗੱਲ
ਹੁਣੇ ਲਾ ਦਿੰਦੇ, ਉਹ ਵੀ ਲਾ ਦਿੰਦੇ। ਇਸ ਤੋਂ ਇਲਾਵਾ ਹੋਰ ਤੇਜੀ ਮੱਤ ਦੱਸ ਕੋਈ।
ਵੀ ਮਤਲਬ ਖੰਡ ਪੱਤੀ,
ਹਾਂ, ਆਟਾ,
ਆਟਾ ਨਹੀਂ ਹੈਗਾ, ਥੈਲੀ ਆਟੇ ਦੀ ਲੈ ਦੋ ਤੇ ਚੌਲ ਦਸ ਕਿਲੋ ਲੈ ਦੋ।
ਥੈਲੀ ਆਟੇ ਦੀ ਲੈ ਦੇ, ਦਸ ਕਿਲੋ ਚੌਲ ਲੈ ਦਿੰਦੇ ਆ, ਇੱਕ ਸਿਲੰਡਰ ਭਰਾਉਣਾ, ਬਸ ਇੰਨਾ ਹੀ ਕੰਮ।
ਹਾਂਜੀ, ਬਸ ਆ ਗਿਆ।
ਆਹ ਤੇ ਨਿੱਕਾ ਜਿਹਾ ਕੰਮ। ਹੋਰ ਦੱਸ ਇਸ ਤੋਂ ਇਲਾਵਾ ਕੋਈ?
ਬਸ ਕੋਈ ਗੱਲ ਨਹੀਂ ਭਾਈ।
ਚਲੋ ਠੀਕ ਹੈ, ਫਿਰ ਆਪਾਂ ਚੱਲੀਏ ਤੇ ਹੁਣ ਤੈਨੂੰ ਆਹ ਸੌਦਾ ਲੈ ਕੇ ਦਈਏ, ਠੀਕ ਹੈ? ਇਹ ਤੂੰ ਮਿਲ ਜਾਂਦਾ ਪਿੰਡੋਂ?
ਚਲੋ ਠੀਕ। ਪਿੰਡੋਂ ਵੀ ਮੈਂ ਉਹ ਚੌਂਕ ਚੋਂ ਲੈ ਜਾਓ।
ਸਿਲੰਡਰ ਨਹੀਂ ਪਿੰਡੋਂ ਮਿਲਣਾ, ਬਾਕੀ ਤੇ ਚੌਂਕ ਚੋਂ ਲੈਣੇ। ਕਿਹਦੇ ਕੋਲ ਲੈਣਾ ਚੌਂਕ ਚੋਂ?
ਜਿਹਦੇ ਕੋ ਮੰਦੇ ਕੋਲ ਮੈਂ ਦਾਲ ਲਿਆਂਦੀ ਸੀ ਮਾਵਾਂ ਦੀ।
ਹਾਂ।
ਤੇ ਭਾਜੀ ਵੇਖੋ, ਮੇਰੀ ਗੱਲ ਸੁਣੋ, ਮਾਵਾਂ ਦੀ ਦਾਲ ਬਣਦਿਆਂ ਕਿੰਨਾ ਟਾਈਮ ਲੱਗਦਾ?
ਹੂੰ। ਲੱਗਦਾ ਆ।
ਕਿੰਨਾ ਕੁ?
ਪਤਾ ਨਹੀਂ, ਹੁਣ ਮੈਂ ਬਣਾਈ ਨਹੀਂ ਕਦੀ।
ਮੈਂ ਬਣਾਈ ਆ ਮਾਵਾਂ ਦੀ ਦਾਲ ਤੇ ਇੱਕੀ ਮਿੰਟਾਂ ਬਾਈਆਂ ਮਿੰਟਾਂ ਦੇ ਵਿੱਚ
ਹੂੰ। ਗੈਸ ਤੇ?
ਚੁੱਲ੍ਹਾ ਬਲਦਾ ਵਾ, ਸਬਜ਼ੀ ਬਣਦੀ ਸੀ ਤੇ
ਵਾਹ ਵਾਹ, ਹੈ ਇਹਨੂੰ ਕੰਮ ਸਾਰੇ ਆਉਂਦੇ ਆ ਨਾ, ਬੜਾ ਇੰਟੈਲੀਜੈਂਟ ਬੰਦਾ। ਚੱਲੀਏ ਆਪਾਂ ਲਾਵਾ ਉਹ ਜਾ ਕੇ ਤੇ ਦਵਾਈ ਲਿਆ ਕੇ ਦਈਏ, ਉਹ ਸਬਜੀ ਸਾਰਾ ਸਮਾਨ ਲੈ ਕੇ ਦਈਏ।
ਨਹੀਂ ਸਬਜ਼ੀ ਖਾ ਲਈ ਆ ਭਾਜੀ, ਤੁਸੀਂ ਵੀ ਖਾਓ ਇੱਕ ਗੱਫਾ, ਮੈਂ ਲਿਆਵਾਂ ਪਤੀ ਬਹਿ ਜਾ, ਖਾਓ।
ਚਲੋ ਠੀਕ ਆ, ਠੀਕ ਆ, ਚਲਾ। ਨਹੀਂ ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ, ਚੱਲ ਚੱਲੀਏ।
ਨਹੀਂ ਖਾਓ, ਸਬਜ਼ੀ ਖਾ।
ਠੀਕ ਹੈ, ਠੀਕ ਹੈ, ਲਓ ਬੰਦ ਕਰ ਦੇ।